ਕਿਸਾਨ ਵੀਰੋ, ਅੱਜ ਆਪਾਂ ਦਿੱਲੀ ਘੋਲ ਦੀ 5ਵੀਂ ਵਰ੍ਹੇਗੰਢ ਮਨਾ ਰਹੇ ਆ ਕਿ ਜਿਹੜਾ ਘੋਲ ਦਿੱਲੀ ਤੋਂ ਜਿੱਤ ਕੇ ਆਪਾਂ ਤੇ ਰਹਿੰਦੀਆਂ ਮੰਗਾਂ ਕੇਂਦਰ ਦੇ ਨਾਲ ਲਿਖਤੀ ਸਮਝੌਤਾ ਕਰਕੇ ਆਏ ਸੀ ਕਿ ਉਹ ਕਹਿਣ ਲੱਗੇ ਤੁਹਾਡੀਆਂ ਮੰਨ ਲਈਆਂ ਜਾਣਗੀਆਂ, ਪਰ ਕੇਂਦਰ ਸਰਕਾਰ ਉਹਨਾਂ ਗੱਲਾਂ ਤੋਂ ਮੁੱਕਰ ਗਈ, ਆਪਣੇ ਵਾਅਦੇ ਤੋਂ ਭੱਜ ਗਈ। ਜਿਹੜਾ ਬਿਜਲੀ ਬੋਰਡ ਵਾਲਾ ਸਮਝੌਤਾ ਸੀ 2020 ਵਾਲਾ, ਉਹਦੇ ਤੋਂ ਭੱਜ ਗਈ ਤੇ ਹੁਣ ਉਹ 2025 ਦਾ ਨਾਂ ਲੈ ਕੇ ਨਵਾਂ ਸੋਧ ਬਿੱਲ ਲੈ ਕੇ ਆ ਰਹੇ ਨੇ, ਜਿਹੜਾ ਕਿ ਉਹ ਬਿਜਲੀ ਦਾ ਸੋਧ ਬਿੱਲ ਜੇ ਲਾਗੂ ਹੋ ਜਾਂਦਾ, ਜਿਹੜਾ 1 ਦਸੰਬਰ ਤੋਂ ਸੈਸ਼ਨ ਸ਼ੁਰੂ ਹੋ ਰਿਹਾ ਹੈ, ਮੇਰੇ ਵੀਰੋ, ਕਿਸੇ ਦੇ ਵੱਸ ਦੀ ਗੱਲ ਨਹੀਂ ਰਹਿਣੀ ਕਿ ਬਿਜਲੀ ਦਾ ਬਿੱਲ ਕੋਈ ਭਰ ਲਵੇ। ਸਾਰੀਆਂ ਸਬਸਿਡੀਆਂ ਖਤਮ ਹੋਣੀਆਂ ਨੇ, ਸਾਰੇ ਬਿੱਲ ਲੱਗਣੇ ਨੇ, ਤਾਂ ਫੇਰ ਆਪਾਂ ਦੇਖਾਂਗੇ ਵੀ ਮੁਸ਼ਕਲ ਹੋ ਗਈ। ਹਰ ਘਰ ਦੇ ਵਿੱਚੋਂ, ਕੱਲੇ ਕੱਲੇ ਪਰਿਵਾਰ ਦੇ ਵਿੱਚੋਂ ਮੈਂਬਰ ਨੂੰ ਉੱਠਣਾ ਪਊਗਾ। ਜਿਵੇਂ ਦਿੱਲੀ ਮੋਰਚਾ ਲੱਗਿਆ ਸੀ, ਉਸੇ ਤਰ੍ਹਾਂ ਦੀ ਲਹਿਰ ਪੈਦਾ ਕਰਨੀ ਪਊਗੀ। ਉਹੋ ਜਿਹੀ ਲਹਿਰ ਪੈਦਾ ਕਰਕੇ ਕੇਂਦਰ ਸਰਕਾਰ ਤੇ ਵੀ ਆਪਣਾ ਦਬਾਅ ਬਣਾਉਣਾ ਪਊਗਾ। ਪਰ ਪੰਜਾਬ ਸਰਕਾਰ ਹੈ ਜਿਹੜੀ, ਪੰਜਾਬ ਸਰਕਾਰ ਵੀ ਚੁੱਪ ਬੈਠੀ ਹੈ। ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੇ ਸਾਰੀਆਂ ਸਟੇਟਾਂ ਨੂੰ ਲਿਖਿਆ ਹੋਇਆ, ਪੰਜਾਬ ਸਰਕਾਰ ਨੂੰ ਵੀ ਲਿਖਿਆ ਵੀ ਸਾਨੂੰ ਦੱਸੋ ਕੀ ਹੋਣਾ ਚਾਹੀਦਾ ਹੈ। 8 ਨਵੰਬਰ ਤੱਕ ਦਾ ਟਾਈਮ ਸੀ, ਪੰਜਾਬ ਸਰਕਾਰ ਚੁੱਪ ਕਰਕੇ ਬੈਠੀ ਹੈ। ਅਸੀਂ ਪੰਜਾਬ ਸਰਕਾਰ ਨੂੰ ਫੇਰ ਟਾਈਮ ਦਿੱਤਾ ਵੀ 30 ਨਵੰਬਰ ਤੱਕ ਸਰਕਾਰ ਨੇ ਵਧਾਇਆ ਟਾਈਮ। ਹੁਣ ਤੁਸੀਂ ਉਹਦੇ ਵਿੱਚ ਅਸੈਂਬਲੀ ਦੇ ਵਿੱਚ ਸੈਸ਼ਨ ਬੁਲਾਓ, ਸੈਸ਼ਨ ਬੁਲਾ ਕੇ ਉਹਦੇ 'ਚ ਲਿਖ ਕੇ ਭੇਜੋ ਕਿ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦਿੱਤਾ ਜਾਊਗਾ ਇਹ ਬਿੱਲ ਜਿਹੜਾ ਤੁਸੀਂ ਲੈ ਕੇ ਆ ਰਹੇ ਹੋ, ਇਹਦਾ ਵਿਰੋਧ ਕਰਾਂਗੇ ਅਸੀਂ ਡਟ ਕੇ। ਪਰ ਪੰਜਾਬ ਸਰਕਾਰ ਜਿਹੜੀ ਏ ਮੇਰੇ ਸਾਥੀਓ, ਗੁੱਗੀ ਹੋਈ ਪਈ, ਉਹ ਵੀ ਬਿਲਕੁਲ ਨਹੀਂ ਇੱਥੇ ਬੋਲ ਰਹੀ, ਬਿਲਕੁਲ ਨਹੀਂ ਬੋਲ ਰਹੀ, ਉਹ ਗੂੰਗੀ ਹੈ। ਇਹ ਸਰਕਾਰ ਦਾ ਵੀ ਵਿਰੋਧ ਕਰ ਰਹੇ ਆ। ਪੰਜਾਬ ਸਰਕਾਰ ਨੇ ਤੁਹਾਡੇ ਤੋਂ ਵੱਡੇ ਪੱਧਰ ਤੇ ਵੋਟਾਂ ਲਈਆਂ, ਪਰ ਮਸਲਾ ਇੱਕ ਨਹੀਂ ਹੱਲ ਕੀਤਾ ਅਜੇ ਤੱਕ ਉਹਨੇ। ਪਿਛਲੇ ਦਿਨੀਂ ਆ ਗੰਨੇ ਵਾਲੀ ਬੈਲਟ ਹੈ ਜਿਹੜੀ, ਉਹਨਾਂ ਨਾਲ ਮੀਟਿੰਗ ਕੀਤੀ ਤੇ ਮੀਟਿੰਗ ਕਰਨ ਤੋਂ ਬਾਅਦ ਵਾਅਦਾ ਕਰ ਲਿਆ, ਪਰ ਉਸ ਵਾਅਦੇ ਤੋਂ ਵੀ ਭੱਜ ਕੇ ਮੁੱਕਰ ਗਏ ਉਹਦੇ ਤੋਂ ਵੀ, ਜਿਹੜਾ ਕੱਲ੍ਹ ਨੂੰ ਧਰਨਾ ਲੱਗਣ ਜਾ ਰਿਹਾ ਉੱਥੇ। ਕੱਲ੍ਹ ਨੂੰ ਧਰਨਾ ਲੱਗਣ ਜਾ ਰਿਹਾ ਹੈ। ਮੈਂ ਕੁਝ ਨਹੀਂ ਕਹਿਣਾ, ਗੱਲਾਂ ਬਹੁਤ ਸਨ ਤੁਹਾਡੇ ਨਾਲ, ਵਲਵਲੇ ਬੜੇ ਸੀ, ਪਰ ਹੱਥ ਲਾਤਾ ਸੈਕਟਰੀ ਸਾਹਿਬ ਨੇ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਸੰਬੋਧਨ ਕਰਨਗੇ ਮਲੂਕ ਸਿੰਘ ਹੀਰਕੇ Shadipur ਜੀ ਦਾ ਬਹੁਤ ਬਹੁਤ ਧੰਨਵਾਦ। ਇੱਕ ਮੈਂ